ਵਿਆਹ ਦੇ ਬਾਰੇ ਦੇ ਵਿੱਚ ਆਪਾਂ ਸਿੱਖਣਾ ਆ। ਸੋ ਬਹੁਤ ਸਾਰੇ ਭੈਣ ਭਰਾ ਇੱਥੇ ਉਹ ਬੈਠੇ ਹੋਣਗੇ ਜਿਨ੍ਹਾਂ ਦੇ ਅਜੇ ਵਿਆਹ ਹੋਣੇ ਆ, ਤੇ ਬਹੁਤ ਸਾਰੇ ਭੈਣ ਭਰਾ ਬੈਠੇ ਜਿਨ੍ਹਾਂ ਨੇ ਹਾਲੇ ਆਪਣੇ ਨਿਆਣੇ ਵਿਆਹੁਣੇ ਆ। ਤੇ ਹੁਣ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਸਿੱਧੇ ਹੋ ਕੇ ਬਹਿ ਜਾਓ ਬਈ ਆਪਾਂ ਸਿੱਖੀਏ ਆਪਾਂ ਨੂੰ ਵਚਨ ਕੀ ਦੱਸਦਾ ਆ ਵਿਆਹ ਦੇ ਵਿਸ਼ੇ ਦੇ ਵਿੱਚ। ਸੋ ਅੱਜ ਆਪਾਂ ਸਿੱਠਣੀਆਂ ਦਿੰਦੇ ਨਾ ਵਿਆਹਾਂ ਦੇ ਵਿੱਚ, ਅੱਜ ਆਪਾਂ ਦੇਖਦੇ ਵਚਨ ਆਪਾਂ ਨੂੰ ਕਿਹੜੀਆਂ ਸਿੱਠਣੀਆਂ ਦਿੰਦਾ ਆ, ਤੇ ਅੱਜ ਤੁਸੀਂ ਉਹ ਧਿਆਨ ਨਾਲ ਸੁਣਨੀਆਂ ਆ। ਹਾਲੇਲੂਇਆ। ਸੋ ਵਿਆਹ ਇੱਕ ਬਹੁਤ ਆਦਰਵੰਤ ਚੀਜ਼ ਆ, ਇੱਕ ਆਦਰਵੰਤ ਰਿਸ਼ਤਾ ਆ, ਕਿਉਂਕਿ ਵਿਆਹ ਦੇ ਬਾਰੇ ਵਿੱਚ ਬਾਈਬਲ ਦੇ ਵਿੱਚ ਲਿਖਿਆ, ਪਵਿੱਤਰ ਸ਼ਾਸਤਰ ਦੇ ਵਿੱਚ ਲਿਖਿਆ, ਵਿਆਹ ਸਭਨਾਂ ਨਾਲੋਂ ਆਦਰਯੋਗ ਗਿਣਿਆ ਜਾਵੇ, ਕਿਉਂਕਿ ਇਹ ਸੰਬੰਧ, ਇਹ ਰਿਸ਼ਤਾ ਪਰਮੇਸ਼ਵਰ ਨੇ ਸਭ ਤੋਂ ਬੈਸਟ ਬਣਾਇਆ ਤੇ ਸਭ ਤੋਂ ਫਸਟ ਬਣਾਇਆ ਆ। ਕਿਉਂਕਿ ਜਦੋਂ ਆਦਮ ਦੀ ਸਿਰਜਣਾ ਕੀਤੀ ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਜੀ ਨੇ, ਤਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚ ਇਦਾਂ ਲਿਖਿਆ ਕਿ ਜਦੋਂ ਆਦਮ ਨੂੰ ਪਰਮੇਸ਼ਵਰ ਨੇ ਡਿੱਠਾ ਕਿ ਉਹ ਇਕੱਲਾ ਆ ਤੇ ਪਰਮੇਸ਼ਵਰ ਨੂੰ ਚੰਗਾ ਨਹੀਂ ਲੱਗਿਆ, ਤਾਂ ਪਰਮੇਸ਼ਵਰ ਨੇ ਕਿਹਾ ਆਓ ਇਹਦੇ ਲਈ ਇੱਕ ਸਹਾਇਕਣ ਬਣਾਈਏ। ਤਾਂ ਪਰਮੇਸ਼ਵਰ ਜੀ ਨੇ ਆਦਮ ਦੇ ਲਈ ਔਰਤ ਦੀ ਰਚਨਾ ਕੀਤੀ ਤੇ ਉਹਨਾਂ ਨੂੰ ਬਲੈਸ ਕੀਤਾ, ਕਿਹਾ ਵਧੋ ਫਲੋ ਤੇ ਧਰਤੀ ਨੂੰ ਭਰ ਦਿਓ, ਫਲਦਾਰ ਹੋਵੋ ਇਸ ਧਰਤੀ ਦੇ ਉੱਤੇ, ਔਰ ਉਹਨਾਂ ਦਾ ਅੰਸ਼ ਵਧੇ। ਪਰਮੇਸ਼ਵਰ ਨੇ ਉਹਨਾਂ ਨੂੰ ਆਸ਼ੀਸ਼ ਦਿੱਤੀ। ਇਸ ਲਈ ਇਹ ਇੱਕ ਬਹੁਤ ਹੀ ਆਦਰਵੰਤ ਜਿਹੜਾ ਰਿਸ਼ਤਾ ਆ, ਆਦਰਯੋਗ ਰਿਸ਼ਤਾ ਆ, ਇਹ ਕੋਈ ਮਖੌਲ ਵਾਲਾ ਰਿਸ਼ਤਾ ਨਹੀਂ ਆ। ਤਾਂ ਹੀ ਸਾਰੇ ਜਾਣੇ ਰਲ ਕੇ ਇਸ ਜਿਹੜਾ ਸਮਾਂ ਹੁੰਦਾ ਇਹਨੂੰ ਬਹੁਤ ਸੈਲੀਬ੍ਰੇਟ ਕਰਦੇ ਆ। ਪਰ ਕਈ ਵਾਰੀ ਅਸੀਂ ਇੱਦਾਂ ਸੈਲੀਬ੍ਰੇਟ ਕਰਦੇ ਕਿ ਅਸੀਂ ਪਰਮੇਸ਼ਵਰ ਦੀ ਨਿਗਾਹ ਵਿੱਚ ਹੀ ਉਸ ਰਿਸ਼ਤੇ ਨੂੰ ਘਿਨਾਉਣਾ ਬਣਾ ਦਿੰਦੇ ਆ। ਸੋ ਅੱਜ ਆਪਾਂ ਵਚਨ ਦੇ ਵਿੱਚੋਂ ਇਹੀ ਸਿੱਖਣਾ ਆ ਕਿ ਇਹ ਜਿਹੜਾ ਰਿਸ਼ਤਾ ਆ ਪਰਮੇਸ਼ਵਰ ਜੀ ਕਿੱਦਾਂ ਦਾ ਚਾਹੁੰਦੇ ਆ ਤੇ ਕਿੱਦਾਂ ਅਸੀਂ ਆਪਣੇ ਵਿਆਹ ਕਰਨੇ ਆ ਜਿਹੜੇ ਕੁਆਰੇ ਆ, ਔਰ ਕਿੱਦਾਂ ਅਸੀਂ ਗਾਂਹ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕਰਨੇ ਆ। ਤੇ ਆਓ ਆਪਾਂ ਵਚਨ ਦੇ ਵਿੱਚ ਦੇਖਦੇ ਆ, ਬਿਵਸਥਾ ਸਾਰ ਦੀ ਕਿਤਾਬ ਉਹਦਾ 6 ਨੰਬਰ ਅਧਿਆਇ ਔਰ ਉਹਦੀ 12 ਤੋਂ 15 ਨੰਬਰ ਪੰਕਤੀ ਤੱਕ ਆਪਾਂ ਦੇਖਦੇ ਆ। ਸੋ ਇੱਥੇ ਲਿਖਿਆ, ਤਾਂ ਤੁਸੀਂ ਚੌਕਸ ਰਹਿਓ ਮਤੇ ਤੁਸੀਂ ਯਹੋਵਾ ਨੂੰ ਵਿਸਰ ਜਾਓ, ਜਿਹੜਾ ਤੁਹਾਨੂੰ ਮਿਸਰ ਦੇਸ਼ ਤੋਂ ਗੁਲਾਮੀ ਦੇ ਘਰ ਤੋਂ ਕੱਢ ਲਿਆਇਆ। ਯਹੋਵਾ ਆਪਣੇ ਪਰਮੇਸ਼ਵਰ ਤੋਂ ਡਰੋ, ਉਸ ਦੀ ਉਪਾਸਨਾ ਕਰੋ ਅਤੇ ਉਸ ਦੇ ਨਾਮ ਦੀ ਸਹੁੰ ਖਾਓ। ਤੁਸੀਂ ਦੂਜੇ ਦੇਵਤਿਆਂ ਦੇ ਪਿੱਛੇ ਨਾ ਜਾਇਓ, ਅਰਥਾਤ ਉਹਨਾਂ ਲੋਕਾਂ ਦੇ ਦੇਵਤਿਆਂ ਦੇ ਪਿੱਛੇ ਜਿਹੜੇ ਤੁਹਾਡੇ ਆਲੇ ਦੁਆਲੇ ਹਨ। ਕਿਉਂ ਜੋ ਯਹੋਵਾ ਤੁਹਾਡਾ ਪਰਮੇਸ਼ਵਰ ਜਿਹੜਾ ਤੁਹਾਡੇ ਵਿੱਚ ਹੈ ਇੱਕ ਅਣਖ ਵਾਲਾ ਪਰਮੇਸ਼ਵਰ ਹੈ। ਅਜਿਹਾ ਨਾ ਹੋਵੇ ਕਿ ਯਹੋਵਾ ਤੁਹਾਡੇ ਪਰਮੇਸ਼ਵਰ ਦਾ ਕ੍ਰੋਧ ਤੁਹਾਡੇ ਉੱਤੇ ਭੜਕੇ ਅਤੇ ਉਹ ਤੁਹਾਨੂੰ ਜ਼ਮੀਨ ਉੱਤੋਂ ਮਿਟਾ ਦੇਵੇ।
ਸੋ ਭਿਆਨਕ ਆ ਨਾ, ਵਚਨ ਸੁਣ ਕੇ ਕਿੰਨਾ ਭਿਆਨਕ ਲੱਗਦਾ ਆ। ਸੋ ਪਰਮੇਸ਼ਵਰ ਜੀ ਦਾ ਵਚਨ ਆਪਾਂ ਨੂੰ ਇਦਾਂ ਦੱਸਦਾ ਆ ਕਿ ਪਰਮੇਸ਼ਵਰ ਨੇ ਸਾਨੂੰ ਇੱਕ ਗੁਲਾਮੀ ਦੇ ਵਿੱਚੋਂ ਕੱਢਿਆ ਆ ਤੇ ਹੁਣ ਉਹ ਇਦਾਂ ਚਾਹੁੰਦਾ ਆ, ਸਾਡਾ ਪਰਮੇਸ਼ਵਰ, ਸਾਡੇ ਪਿਤਾ ਪਰਮੇਸ਼ਵਰ ਜੀ ਇਦਾਂ ਚਾਹੁੰਦੇ ਆ ਵੀ ਹੁਣ ਅਸੀਂ ਮੁੜ ਕੇ ਉਸ ਚਿੱਕੜ ਵਿੱਚ ਨਹੀਂ ਜਾਣਾ ਜਿੱਥੋਂ ਸਾਨੂੰ ਪਰਮੇਸ਼ਵਰ ਜੀ ਨੇ ਕੱਢਿਆ ਆ। ਤੇ ਉਹ ਕੀ ਕਹਿੰਦਾ? ਕਹਿੰਦਾ ਚੌਕਸ ਰਿਓ। ਚੌਕਸ ਰਿਓ ਦਾ ਮਤਲਬ ਹੁੰਦਾ ਅਵੇਅਰ ਹੋਇਓ, ਧਿਆਨ ਰੱਖਿਓ, ਐ ਨਾ ਹੋਏ ਵੀ ਤੁਸੀਂ ਕਦੀ ਤਿਲਕ ਜਾਇਓ, ਐ ਨਾ ਹੋਏ ਤੁਹਾਨੂੰ ਕੋਈ ਧੱਕਾ ਮਾਰ ਦੇ, ਇਦਾਂ ਨਾ ਹੋਏ ਤੁਸੀਂ ਡਿੱਗ ਪਿਓ। ਚੌਕਸ ਰਿਓ, ਕਿਤੇ ਭਰਮਾਏ ਨਾ ਜਾਇਓ, ਕਿਤੇ ਫੇਰ ਉਹੀ ਕੰਮ ਨਾ ਕਰਨ ਲੱਗ ਜਿਓ ਜਿਨ੍ਹਾਂ ਕੰਮਾਂ ਤੋਂ ਪਰਮੇਸ਼ਵਰ ਨੇ ਤੁਹਾਨੂੰ ਆਜ਼ਾਦ ਕੀਤਾ ਆ। ਜਿਹੜੀਆਂ ਬੇੜੀਆਂ 'ਚ ਤੁਸੀਂ ਪਹਿਲਾਂ ਬੱਝੇ ਸੀ, ਫੇਰ ਜਾ ਕੇ ਉਹ ਸੰਗਲ ਆਪਣੇ ਗਲਾਂ ਦੇ ਵਿੱਚ ਨਾ ਪਾ ਲਿਓ। ਫੇਰ ਕੀ ਦੱਸਦਾ ਆ? ਕਹਿੰਦਾ ਤੁਸੀਂ ਦੂਜੇ ਦੇਵਤਿਆਂ ਦੇ ਪਿੱਛੇ ਨਾ ਜਾਇਓ ਜਿਹੜੇ ਤੁਹਾਡੇ ਆਲੇ ਦੁਆਲੇ ਆ, ਕਰਕੇ ਹੁਣ ਤਾਂ ਤੁਹਾਨੂੰ ਪਰਮੇਸ਼ਵਰ ਜੀ ਨੇ ਕੱਢ ਲਿਆ। ਅਸੀਂ ਕਿਸੇ ਦੀ ਖਿਲਾਫਤ 'ਚ ਨਹੀਂ ਬੋਲਦੇ, ਪਰ ਅਸੀਂ ਸਿਰਫ ਉਹ ਹੀ ਬੋਲਦੇ ਤੇ ਉਸੇ ਨੂੰ ਬਿਆਨ ਕਰਦੇ ਹਾਂ ਜੋ ਪਵਿੱਤਰ ਸ਼ਸਤਰ, ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਆ। ਤਾਂ ਉਹ ਕਹਿੰਦਾ ਜੋ ਤੁਹਾਡੇ ਆਲੇ ਦੁਆਲੇ ਚੱਲਦਾ ਆ, ਤੁਸੀਂ ਉਹੀ ਕੁਛ ਨਾ ਕਰਿਓ, ਉਹਨਾਂ ਦੇ ਪਿੱਛੇ ਨਾ ਤੁਸੀਂ ਲੱਗ ਜਿਓ। ਬਾਹਲੀ ਵਾਰੀ ਆਪਾਂ ਕੀ ਕਰਦੇ ਆ? ਮੇਰਾ ਨੱਕ ਵੱਢਿਆ ਜਾਣਾ, ਮੇਰਾ ਸਰੀਕਾ ਕੀ ਕਹੂਗਾ। ਮੈਨੂੰ ਸਮਝ ਨਹੀਂ ਆਉਂਦਾ, ਤੁਹਾਡਾ ਨੱਕ ਇੰਨਾ ਕਮਜ਼ੋਰ ਆ ਤੇ ਗੁਆਂਢੀਆਂ ਦੀਆਂ ਛੁਰੀਆਂ ਇੰਨੀਆਂ ਤਿੱਖੀਆਂ ਵੀ ਜਦੋਂ ਮਰਜ਼ੀ ਵੱਢਿਆ ਜਾ ਸਕਦਾ। ਕਿਤੇ ਬਨੌਟੀ ਤੇ ਨਹੀਂ ਲਾਇਆ, ਥੁੱਕ ਨਾਲ ਤੇ ਨਹੀਂ ਜੋੜਿਆ ਬਈ ਐ ਹੀ ਲੱਥ ਜੂਗਾ। ਉਹ ਇਹ ਪਰਮੇਸ਼ਵਰ ਨੇ ਲਾਇਆ ਆ, ਇਹ ਲੰਮਾ ਤੇ ਤਿੱਖਾ ਤੇ ਹੋ ਜੂ, ਇਹ ਵੱਢਿਆ ਨਹੀਂ ਜਾਣਾ ਜੇ ਪਰਮੇਸ਼ਵਰ ਦੇ ਉੱਤੇ ਅਣਖ ਰੱਖੋਗੇ। ਹਾਲੇਲੂਇਆ। ਕਰਕੇ ਜਦੋਂ ਅਸੀਂ ਆਪਣੇ ਪਿਤਾ ਦੀ ਆਗਿਆਕਾਰੀ ਕਰਦੇ ਆ, ਉਹ ਨਿਆਣਿਆਂ ਦੀ ਸੋਭਾ ਵੱਧਦੀ ਆ, ਉਹਨਾਂ ਦਾ ਜਿਹੜਾ ਮਲਾਲ ਆ ਉਹ ਨੀਵਾਂ ਨਹੀਂ ਹੁੰਦਾ ਪਰ ਉੱਚਾ ਹੁੰਦਾ ਆ। ਇਸ ਲਈ ਹਰ ਮੁਮਕਿਨ ਕੋਸ਼ਿਸ਼ ਕਰਨੀ ਆ ਕਿ ਅਸੀਂ ਆਪਣੇ ਪਰਮੇਸ਼ਵਰ ਦੇ ਮਲਾਲ ਨੂੰ ਉੱਚਿਆਂ ਕਰਨਾ, ਸਾਡੇ ਪਰਮੇਸ਼ਵਰ ਦਾ ਜਲਾਲ ਸਦਾ ਤੀਕਰ ਸਾਡੇ ਰਾਹੀਂ ਬਣਿਆ ਰਵੇ। ਹਾਲੇਲੂਇਆ। ਉਹ ਜਲਾਲੀ ਪਰਮੇਸ਼ਵਰ ਆ। ਜੇ ਅਸੀਂ ਫਰਜ਼ ਕਰੋ, ਜੇ ਅਸੀਂ ਨਾ ਵੀ ਉਹ ਕੰਮ ਕੀਤੇ ਜਿਹੜੇ ਪਰਮੇਸ਼ਵਰ ਜੀ ਨੇ ਸਾਨੂੰ ਕਰਨ ਦੇ ਲਈ ਕਹੇ ਆ, ਫੇਰ ਵੀ ਉਹਨੇ ਰੱਬ ਹੀ ਰਹਿਣਾ ਆ। ਰਹਿਣਾ ਆ, ਫੇਰ ਵੀ ਉਹਨੇ ਪਰਮੇਸ਼ਵਰ ਹੀ ਰਹਿਣਾ ਆ, ਫੇਰ ਵੀ ਉਹਦਾ ਅਹੁਦਾ ਘਟਣਾ ਨਹੀਂ ਆ, ਕਿਉਂਕਿ ਉਹ ਜੋ ਹੈ ਉਹ ਹੈ, वो था, वो है, वो रहेਗਾ।
ਉਹ ਸੀ, ਉਹ ਹੈ ਤੇ ਸਦਾ ਤੀਕਰ ਉਹ ਅਟਲ ਤੇ ਕਾਇਮ ਆ। ਕਰਕੇ ਵਚਨ ਇਦਾਂ ਦੱਸਦਾ ਵੀ ਉਹ ਅਲਫਾ ਤੇ ਓਮੇਗਾ ਆ, ਉਹ ਆਦਿ ਆ, ਉਹ ਅੰਤ ਆ, ਉਹ ਸ਼ੁਰੂ ਆ, ਉਹ ਅਖੀਰ ਆ। ਜਦੋਂ ਕੁਝ ਵੀ ਨਹੀਂ ਸੀ ਤਾਂ ਵਚਨ ਵਿੱਚ ਲਿਖਿਆ ਪਰਮੇਸ਼ਵਰ ਦਾ ਆਤਮਾ ਪਾਣੀਆਂ ਦੇ ਉੱਤੇ ਮੰਡਰਾਉਂਦਾ ਸੀਗਾ। ਔਰ ਜਦੋਂ ਸਭ ਕੁਝ ਨਾਸ਼ ਹੋ ਜਾਏਗਾ ਨਾ, ਫਿਰ ਵੀ ਪਰਮੇਸ਼ਵਰ ਜਿਹੜਾ ਆ ਉਹ ਇਸ ਜਗ੍ਹਾ ਤੇ, ਇਸ ਧਰਤੀ ਤੇ, ਇਸ ਕਾਇਨਾਤ ਦੇ ਵਿੱਚ ਮੌਜੂਦ ਰਹੇਗਾ ਸਦਾ ਤੀਕਰ। ਉਹ ਸਦਾ ਦਾ ਪਰਮੇਸ਼ਵਰ ਆ। ਇਸ ਲਈ ਜੇ ਅਸੀਂ ਵਚਨ ਦੇ ਅਨੁਸਾਰ, ਵਚਨ ਦੇ ਅਧੀਨ ਰਹਿ ਕੇ ਚੱਲਾਂਗੇ ਤਾਂ ਕੀ ਹੋਊਗਾ? ਪਰਮੇਸ਼ਵਰ ਦੀ ਆਸ਼ੀਸ਼ ਸਾਡੇ ਉੱਤੇ ਆਊਗੀ, ਸਾਡੇ ਧੀਆਂ ਪੁੱਤਰਾਂ ਦੇ ਉੱਤੇ ਆਊਗੀ। ਪਰ ਜੇ ਨਹੀਂ ਅਸੀਂ ਉਹਦੇ ਅਧੀਨ ਰਵਾਂਗੇ, ਫਿਰ ਨੁਕਸਾਨ ਪ੍ਰਭੂ ਜੀ ਦਾ ਨਹੀਂ ਹੋਣਾ, ਕਰਕੇ ਉਹ ਇਦਾਂ ਦਾ ਪਰਮੇਸ਼ਵਰ ਨਹੀਂ ਆ ਕਿ ਇਨਸਾਨ ਉਹਨੂੰ ਨੁਕਸਾਨ ਪਹੁੰਚਾ ਸਕੇ। ਨੁਕਸਾਨ ਫਿਰ ਸਾਡਾ ਹੀ ਹੁੰਦਾ ਆ। ਫਿਰ ਸਾਨੂੰ ਸਮਝ ਨਹੀਂ ਆਉਂਦੀ ਵੀ ਹੋਣ ਕੀ ਡਿਆ ਆ। ਫਿਰ ਸਾਨੂੰ ਪਤਾ ਨਹੀਂ ਲੱਗਦਾ ਸਾਡੀਆਂ ਸਿਚੁਏਸ਼ਨਸ ਕਿਉਂ ਖਰਾਬ ਆ। ਅਸੀਂ ਕਮਾਉਂਦੇ ਆ, ਬਣਦਾ ਕੁਝ ਨਹੀਂ ਆ। ਅਸੀਂ ਨਿਆਣੇ ਵਿਆਹੇ ਆ, ਗਾਂਹ ਅੰਸ ਨਹੀਂ ਵਧ ਰਿਹਾ, ਨਿਆਣਿਆਂ ਦੀ ਆਪੋ ਵਿੱਚ ਨਹੀਂ ਬਣ ਰਹੀ, ਮਾਤਾ ਪਿਤਾ ਦੇ ਨਾਲ ਨਹੀਂ ਬਣ ਰਹੀ। What's the problem? ਉਹਦੇ ਵਿੱਚ ਸਮੱਸਿਆ ਕੀ ਆ? ਫਿਰ ਸਾਰਾ ਕੁਝ ਸਮਝ ਤੋਂ ਬਾਹਰ ਹੋ ਜਾਂਦਾ। ਕਿਉਂ? ਕਰਕੇ ਜਦੋਂ ਆਪਾਂ ਹੁਕਮ ਤੋਂ ਬਾਹਰ ਹੋ ਜਾਂਦੇ ਆ, ਸਿਚੁਏਸ਼ਨਸ ਕੰਟਰੋਲ ਤੋਂ ਬਾਹਰ ਹੋ ਜਾਂਦੀਆਂ ਆ। ਜੇ ਅਸੀਂ ਚਾਹੁੰਦੇ ਆ ਸਿਚੁਏਸ਼ਨਸ ਕੰਟਰੋਲ ਦੇ ਵਿੱਚ ਰਹਿਣ, ਹਾਲਾਤ ਨਿਯੰਤਰਣ ਦੇ ਵਿੱਚ ਰਹਿਣ, ਕਾਬੂ ਦੇ ਵਿੱਚ ਰਹਿਣ, ਫਿਰ ਆਪਾਂ ਨੂੰ ਪਰਮੇਸ਼ਵਰ ਦੇ ਹੁਕਮ ਦੇ ਵਿੱਚ ਰਹਿਣਾ ਪੈਣਾ ਆ। ਹਾਲੇਲੂਇਆ। ਸੋ ਇਦਾਂ ਹੀ ਵਚਨ ਸਾਨੂੰ ਦੱਸਦਾ ਆ, ਕਹਿੰਦਾ ਜੋ ਤੁਹਾਡੇ ਆਲੇ ਦੁਆਲੇ ਹੁੰਦਾ ਉਹਨਾਂ ਦੇ ਪਿੱਛੇ ਨਾ ਤੁਸੀਂ ਲੱਗ ਜਿਓ, ਕਰਕੇ ਤੁਹਾਡਾ ਪਰਮੇਸ਼ਵਰ ਅਣਖ ਵਾਲਾ ਪਰਮੇਸ਼ਵਰ ਆ। ਹਾਲੇਲੂਇਆ। ਅਣਖ ਵਾਲੇ ਦਾ ਪਤਾ ਕੀ ਹੁੰਦਾ? ਜੇ ਫਰਜ਼ ਕਰੋ ਸਾਡਾ ਪਿਓ ਅਣਖ ਵਾਲਾ ਪਿਓ ਆ, ਜੇ ਉਹਦੀ ਧੀ ਨੂੰ ਜਾਂ ਉਹਦੇ ਪੁੱਤ ਨੂੰ ਕਿਸੇ ਨੇ ਗਾਲ ਕੱਢੀ ਹੈ ਨਾ, ਉਹਨੇ ਖੜਾ ਹੋ ਜਾਣਾ, ਉਹਨੇ ਕਹਿਣਾ ਤੇਰੀ ਹਿੰਮਤ ਕਿੱਦਾਂ ਹੋਈ ਮੇਰੇ ਨਿਆਣੇ ਦੇ ਖਿਲਾਫ ਚ ਬੋਲਣ ਨੂੰ, ਤੇਰੀ ਜੁਰਤ ਕਿੱਦਾਂ ਹੋਈ ਮੇਰੇ ਨਿਆਣੇ ਨੂੰ ਧੱਕਾ ਮਾਰਨ ਦੀ? ਕਰਕੇ ਉਹਦੀ ਅਣਖ ਆ, ਉਹਦਾ ਇੱਕ ਰੁਤਬਾ ਆ। ਐਦਾਂ ਹੀ ਸਾਡਾ ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਇੱਕ ਅਣਖ ਵਾਲਾ ਪਰਮੇਸ਼ਵਰ ਆ। ਸਾਡੇ ਪਿਤਾ ਇਸ ਧਰਤੀ ਤੇ ਹਜ਼ਾਰਾਂ ਗਲਤੀਆਂ ਕਰਕੇ ਵੀ ਅਣਖ ਵਾਲੇ ਆ, ਪਰ ਉਹ ਕੋਈ ਗਲਤੀ ਨਹੀਂ ਕਰਦਾ ਤੇ ਤੁਸੀਂ ਸੋਚੋ ਉਹਦੀ ਅਣਖ ਕਿੰਨੀ ਵੱਡੀ ਆ, ਕਰਕੇ ਉਹਨੂੰ ਕਦੀ ਕੋਈ ਵੀ ਗਲਤਫਹਿਮੀ ਹੁੰਦੀ ਨਹੀਂ, ਉਹ ਕੋਈ ਗਲਤੀ ਕਰਦਾ ਹੀ ਨਹੀਂ, ਉਹ ਤਾਂ ਸੁਪਰ ਬੌਸ ਆ। ਤਾਂ ਉਹਦੀ ਅਣਖ ਕਿੰਨੀ ਆ। ਤੇ ਜੇ ਸਾਡੀ ਖਿਲਾਫਤ ਦੇ ਵਿੱਚ ਕੋਈ ਖੜਾ ਹੋਏ, ਕੋਈ ਦੁਸ਼ਮਣ ਖੜਾ ਹੋ ਜਵੇ, ਕੋਈ ਵੈਰੀ ਖੜਾ ਹੋ ਜਵੇ, ਉਹਦੀ ਮਜ਼ਾਲ ਨਹੀਂ ਆ ਵੀ ਉਹ ਸਾਡੇ ਵੱਲ ਨੂੰ ਅੱਖ ਚੱਕ ਕੇ ਕਵੇ ਵੀ ਹਾਂ ਬਈ ਉਹਦੀ ਹਿੰਮਤ ਨਹੀਂ ਆ। ਅੱਜ ਸਾਡੇ ਘਰਾਂ ਦੇ ਵਿੱਚ ਦੁਸ਼ਟ ਕੰਮ ਕਰ ਰਿਹਾ ਆ। ਸੁਪਨਿਆਂ ਚ ਆਣ ਕੇ ਇੰਨੀ ਜ਼ਰੂਰਤ ਹੋ ਗਈ ਆ ਵੈਰੀ ਸ਼ੈਤਾਨ ਦੀ ਕਿ ਸੁਪਨਿਆਂ ਚ ਆਣ ਕੇ ਲੋਕਾਂ ਦੇ ਨਾਲ ਦੁਸ਼ਕਰਮ ਕਰ ਰਿਹਾ ਆ। ਇੰਨੀ ਜ਼ਰੂਰਤ ਕਿੱਥੋਂ ਆਈ ਉਹਦੇ ਵਿੱਚ? ਪਰਮੇਸ਼ਵਰ ਨੇ ਤਾਂ ਇਹ ਵਚਨ ਦੇ ਵਿੱਚ ਨਹੀਂ ਲਿਖਿਆ ਕਿ ਮੇਰੇ ਧੀਆਂ ਪੁੱਤਰਾਂ ਦੇ ਨਾਲ ਆਣ ਕੇ ਜਿਹੜਾ ਦੁਸ਼ਟ ਆ ਉਹ ਦੁਸ਼ਕਰਮ ਕਰੂਗਾ। ਕਿਸੇ ਨੇ ਪੜ੍ਹਿਆ ਇਦਾਂ? ਕਿੱਥੋਂ ਆਈ ਇੰਨੀ ਹਿੰਮਤ? ਜੇ ਪੈਰ ਦੀ ਜੁੱਤੀ ਨੂੰ ਸਿਰ ਤੇ ਰੱਖੋਗੇ, ਕੋਈ ਤੁਹਾਨੂੰ ਅਕਲ ਵਾਲਾ ਨਹੀਂ ਆਖੂਗਾ। ਇੱਥੋਂ ਆਈ ਆ ਜ਼ਰੂਰਤ ਉਹਦੀ। ਅਸੀਂ ਉਹਦੇ ਉੱਤੇ ਅਧਿਕਾਰ ਨਹੀਂ ਰੱਖਿਆ, ਉਹਦੇ ਅਧਿਕਾਰ ਦੇ ਹੇਠ ਚਲੇ ਗਏ ਤੇ ਉਹ ਹੁਣ ਸਿਰ ਚੜ੍ਹ ਕੇ ਬੋਲਦਾ ਆ। ਪਰ ਜਿਹੜੇ ਪਰਮੇਸ਼ਵਰ ਦੇ ਚੁਣੇ ਹੋਏ ਆ, ਉਹਨਾਂ ਦਾ ਸਿਰ ਸ਼ੈਤਾਨ ਨਹੀਂ ਆ, ਉਹਨਾਂ ਦਾ ਸਿਰ ਯਿਸੂ ਆ। ਹਾਲੇਲੂਇਆ। ਇਸ ਲਈ ਵਚਨ ਵਿੱਚ ਏਦਾਂ ਲਿਖਿਆ ਕਿ ਯਿਸੂ ਮਸੀਹ ਨੇ ਸ਼ੈਤਾਨ ਨੂੰ, ਸ਼ੈਤਾਨ ਦੇ ਸਿਰ ਨੂੰ ਆਪਣੀ ਅੱਡੀ ਦੇ ਨਾਲ ਕੁਚਲ ਦਿੱਤਾ, ਉਹਨੇ ਆਪਣੇ ਪੈਰਾਂ ਹੇਠਾਂ ਫੇਹ ਦਿੱਤਾ। ਤੇ ਮਸੀਹ ਸਾਡਾ ਸਿਰ ਆ, ਤੇ ਫਿਰ ਸ਼ੈਤਾਨ ਕਿੱਥੇ ਹੋਇਆ? ਸਾਡੇ ਪੈਰਾਂ ਥੱਲੇ। ਤੇ ਜੇ ਉਹ ਪੈਰਾਂ ਥੱਲੇ, ਜਦੋਂ ਤੁਸੀਂ ਉਹਨੂੰ ਪੈਰ ਚੋਂ ਕੱਢੋਗੇ ਬਾਹਰ ਨੂੰ, ਜਦੋਂ ਆਪਣੀ ਲੱਤ ਚੱਕੋਗੇ ਉਹਦੇ ਉੱਤੋਂ, ਤੇ ਫੇਰ ਉਹ ਤਾਂ ਗੜਬੜ ਕਰੂਗਾ। ਇਸ ਲਈ ਉਹਨੂੰ ਗੜਬੜ ਕਰਨ ਦਾ ਟਾਈਮ ਨਾ ਦਿਓ। ਸਾਡਾ ਪਰਮੇਸ਼ਵਰ ਅਣਖ ਵਾਲਾ ਪਰਮੇਸ਼ਵਰ ਆ। ਜਦੋਂ ਤੁਸੀਂ ਆਪਣੇ ਪਿਤਾ ਦੀ ਆਗਿਆਕਾਰੀ ਵਿੱਚ ਰਵੋਗੇ, ਆਪਣੇ ਪਿਤਾ ਪਰਮੇਸ਼ਵਰ ਦੇ ਆਖੇ ਲੱਗੋਗੇ, ਕੋਈ ਵੈਰੀ ਦੀ ਹਿੰਮਤ ਨਹੀਂ ਕਿ ਤੁਹਾਡੇ ਘਰਾਂ ਵੱਲ ਨੂੰ ਮੂੰਹ ਵੀ ਕਰ ਜਵੇ। ਸਾਨੂੰ ਸੁਰੱਖਿਆ ਦੀ ਵਾੜ ਦੀ ਜ਼ਰੂਰਤ ਆ। ਉਹ ਉਦੋਂ ਤੱਕ ਕਾਇਮ ਰਹੇਗੀ ਜਦੋਂ ਤੱਕ ਅਸੀਂ ਅਧੀਨਗੀ ਦੇ ਵਿੱਚ ਰਹਾਂਗੇ, ਸਰਵ ਸ਼ਕਤੀਮਾਨ ਪਰਮੇਸ਼ਵਰ ਦੀ ਅਧੀਨਗੀ ਦੇ ਵਿੱਚ। ਹਾਲੇਲੂਇਆ। ਸੋ ਕਹਿੰਦਾ ਜੇ ਤੁਸੀਂ ਉਹਦੇ ਆਖੇ ਨਹੀਂ ਲੱਗੋਗੇ, ਕੀ ਕਹਿੰਦਾ? ਯਹੋਵਾ ਤੁਹਾਡੇ ਪਰਮੇਸ਼ਵਰ ਦਾ ਕ੍ਰੋਧ ਤੁਹਾਡੇ ਉੱਤੇ ਭੜਕੇ ਅਤੇ ਉਹ ਤੁਹਾਨੂੰ ਜ਼ਮੀਨ ਉੱਤੋਂ ਮਿਟਾ ਦੇਵੇ। ਸੋ ਹੁਣ ਤੁਹਾਡੇ ਹੱਥ ਵੱਸ ਆ ਬਈ ਆਪਾਂ ਜ਼ਮੀਨ ਦੇ ਉੱਤੇ ਕਿੰਨਾ ਚਿਰ ਤੱਕ ਆਪਣੀਆਂ ਪੀੜ੍ਹੀਆਂ ਨੂੰ ਰੱਖਣਾ ਆ। ਸੋ ਤੁਸੀਂ ਕਈ ਲੋਕਾਂ ਨੂੰ ਜਾਣਦੇ ਹੋ ਸਕਦੇ ਆ ਜਿਨ੍ਹਾਂ ਦੀਆਂ ਪੀੜ੍ਹੀਆਂ ਹੀ ਮੁੱਕ ਗਈਆਂ। ਕਹਿੰਦੇ ਜੀ ਉਹਨਾਂ ਦਾ ਨਾਂ ਲੈਣ ਵਾਲਾ ਹੀ ਨਹੀਂ ਕੋਈ, ਉਹ ਤਾਂ ਐਡੇ ਸਰਦਾਰ ਸੀ, ਉਹਨਾਂ ਦੀਆਂ ਤਾਂ ਇੰਨੀਆਂ ਜ਼ਮੀਨਾਂ ਸੀ, ਉਹਨਾਂ ਦੇ ਐਡੇ ਕਾਰੋਬਾਰ ਸੀ, ਪਰ ਹੁਣ ਕੋਈ ਨਾਂ ਲੈਣ ਵਾਲਾ ਨਹੀਂ। ਹੁਣ ਉਹਨਾਂ ਦੀਆਂ ਜ਼ਮੀਨਾਂ ਉਹ ਜੀ ਸਰਕਾਰ ਦੇ ਅੰਡਰ ਕੰਟਰੋਲ ਹੋ ਗਈਆਂ ਆ। ਪਰ ਹੁਣ ਸਾਡਾ ਨਾਮ ਲੈਣ ਵਾਲੇ ਕਦੋਂ ਤੱਕ ਅਸੀਂ ਰੱਖਣੇ ਆ, ਇਹ ਹੁਣ ਸਾਡੇ ਉੱਤੇ ਪਰਮੇਸ਼ਵਰ ਨੇ ਆਜ਼ਾਦੀ ਪਾ ਦਿੱਤੀ ਆ। ਸੋ ਜੇ ਅਸੀਂ ਉਹਦੇ ਆਖੇ ਲੱਗੀ ਜਾਵਾਂਗੇ ਤਾਂ ਫਿਰ ਉਹ ਕੀ ਕਹਿੰਦਾ ਆ? ਸਾਡੀ ਪੀੜ੍ਹੀ ਮੁਬਾਰਕ ਹੋਊਗੀ। ਵਚਨ 'ਚ ਲਿਖਿਆ ਧਰਮੀ ਦੀ ਅੰਸ਼ ਮੁਬਾਰਕ ਹੋਊਗੀ ਇਸ ਧਰਤੀ ਦੇ ਉੱਤੇ। ਤੇ ਜੇ ਉਹਦੇ ਆਖੇ ਨਾ ਲੱਗੇ, ਕਹਿੰਦਾ ਇਹ ਨਾ ਹੋਵੇ ਵੀ ਤੁਹਾਡੀ ਪੀੜ੍ਹੀ ਜਿਹੜੀ ਆ ਤੁਹਾਨੂੰ ਇਸ ਧਰਤੀ ਤੋਂ ਮਿਟਾ ਸੁੱਟੇ। ਸੋ ਕੰਮ ਕੀ ਕਰਨੇ ਆ?